ਮੁੱਖ ਮੰਤਰੀ ਭਗਵੰਤ ਮਾਨ ਚਾਹੇ ਕਿਸੇ ਵੀ ਸਟੇਜ ਤੇ ਹੋਵੇ, ਉਹ ਅਕਾਲੀਆਂ ਨੂੰ ਰਗੜੇ ਲਾਏ ਬਿਨਾਂ ਨਹੀਂ ਰਹਿੰਦੇ। ਜਿਸ ਤਰੀਕੇ ਦੇ ਨਾਲ ਤਰਨ ਤਾਰਨ ਦੇ ਵਿੱਚ ਅਕਾਲੀ ਦਲ ਨੰਬਰ ਦੋ ਤੇ ਆਇਆ, ਉਸ ਤੋਂ ਬਾਅਦ ਲੋਕ ਇਹ ਗੱਲ ਆਖਣ ਲੱਗੇ ਸੀ ਕਿ ਅਕਾਲੀ ਦਲ ਹੁਣ ਉੱਭਰਿਆ ਆ ਤੇ ਅਕਾਲੀ ਦਲ ਵੀਹ ਸੌ ਸਤਾਈ ਦੇ ਵਿੱਚ ਵੱਡੀ ਚੁਣੌਤੀ ਦੇਵੇਗਾ ਆਮ ਆਦਮੀ ਪਾਰਟੀ ਨੂੰ। ਪਰ ਅਮਨ ਅਰੋੜਾ ਨੇ ਜਿਵੇਂ ਪਹਿਲਾਂ ਹੀ ਇਹ ਗੱਲ ਆਖੀ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਗੈਂਗਸਟਰਾਂ ਨਾਲ ਸੰਬੰਧ ਆ ਤੇ ਅਸੀਂ ਉਹਨਾਂ ਨੂੰ ਵੀ ਜੇਲ੍ਹ ਦੀ ਸੈਰ ਕਰਾਵਾਂਗੇ, ਜਿਵੇਂ ਵਿਕਰਮਜੀਤ ਮਜੀਠੇ ਨੂੰ ਕਰਾਈ ਆ। ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਹਲਚਲ ਮਚ ਗਈ ਸੀ ਕਿ ਹੁਣ ਅਕਾਲੀ ਦਲ ਜਿਵੇਂ ਜਿਵੇਂ ਉੱਭਰਨ ਦੀ ਕੋਸ਼ਿਸ਼ ਕਰਦਾ, ਉਵੇਂ ਉਵੇਂ ਅਕਾਲੀ ਦਲ ਦੇ ਉੱਤੇ ਆਮ ਆਦਮੀ ਪਾਰਟੀ ਸਕੰਜਾ ਕੱਸਦੀ ਆ, ਕਿਉਂਕਿ ਆਪਣਾ ਸਭ ਤੋਂ ਵੱਡਾ ਵਿਰੋਧੀ ਅਕਾਲੀ ਦਲ ਨੂੰ ਮੰਨਦਾ ਆਮ ਆਦਮੀ ਪਾਰਟੀ। ਪੰਜਾਬ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਰਾਜਨੀਤੀ ਹੁੰਦੀ ਆ। ਆਮ ਤੌਰ ਤੇ ਜਿਵੇਂ ਪੂਰੇ ਭਾਰਤ ਦੇ ਵਿੱਚ ਜਾਤ ਨੂੰ ਆਧਾਰ ਬਣਾ ਕੇ ਉੱਥੇ ਉਸ ਤਰੀਕੇ ਦੀ ਰਾਜਨੀਤੀ ਹੁੰਦੀ ਆ, ਪਰ ਪੰਜਾਬ ਦੇ ਵਿੱਚ ਧੜਿਆਂ ਦੀ ਰਾਜਨੀਤੀ ਆ। ਇੱਕ ਅਕਾਲੀ ਦਲ ਦਾ ਧੜਾ ਤੇ ਦੂਜਾ ਕਾਂਗਰਸ ਪਾਰਟੀ ਦਾ ਧੜਾ। ਪਿਛਲੇ ਲੰਮੇ ਸਮੇਂ ਤੋਂ ਵੀਹ ਸੌ ਬਾਈ ਤੋਂ ਪਹਿਲਾਂ ਇਹੀ ਰਾਜਨੀਤੀ ਪੰਜਾਬ ਦੇ ਵਿੱਚ ਹੁੰਦੀ ਰਹੀ ਆ। ਤੀਜਾ ਧੜਾ ਕੋਈ ਆਪਣੀ ਜਗ੍ਹਾ ਬਣਾਉਣ ਦੇ ਵਿੱਚ ਅਸਮਰੱਥ ਰਿਹਾ ਤੇ ਹੁਣ ਵੀ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਲੱਗਦਾ ਕਿ ਧੜੇ ਹਮੇਸ਼ਾ ਦੋ ਹੀ ਹੁੰਦੇ ਆ, ਹੁਣ ਇੱਕ ਧੜਾ ਕਮਜ਼ੋਰ ਕਰਨਾ ਪਵੇਗਾ ਜੇ ਵੀਹ ਸੌ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਉਣੀ ਆ। ਉਹਨਾਂ ਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੇ ਵਿੱਚ ਆਪਸੀ ਖਿੱਚੋਤਾਣ ਹੀ ਇੰਨੀ ਆ, ਇਹਨਾਂ ਦੇ ਨਾਲ ਟੱਕਰਨਾ ਸੌਖਾ ਹੋਵੇਗਾ, ਪਰ ਜੇਕਰ ਅਕਾਲੀ ਦਲ ਮਜ਼ਬੂਤੀ ਦੇ ਨਾਲ ਚੋਣ ਲੜੂਗਾ ਵੀਹ ਸੌ ਸਤਾਈ 'ਚ ਤੇ ਸਾਨੂੰ ਹਰਾਉਣਾ ਬੜਾ ਮੁਸ਼ਕਲ ਹੋਵੇਗਾ। ਇਸ ਕਰਕੇ ਪਹਿਲਾਂ ਡੀਏ ਦਾ ਕੇਸ ਬਣਾ ਕੇ ਮਾਝੇ ਦਾ ਅਕਾਲੀ ਦਲ ਦਾ ਸਭ ਤੋਂ ਤਾਕਤਵਰ ਲੀਡਰ ਬਿਕਰਮਜੀਤ ਸਿੰਘ ਮਜੀਠੇ ਤੇ ਜਿਵੇਂ ਹੀ ਹੱਥ ਪਾਇਆ, ਉਸ ਤੋਂ ਬਾਅਦ ਅਕਾਲੀ ਦਲ ਦੇ ਲੀਡਰ ਤਕਰੀਬਨ ਤਕਰੀਬਨ ਜਿੰਨੇ ਵੀ ਆ, ਸਾਰਿਆਂ ਦੇ ਹੌਸਲੇ ਆ ਜਿਹੜੇ ਉਹ ਡਿਮੋਰਲਾਈਜ਼ ਹੋ ਗਏ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਵੀ ਲੀਡਰ ਚੁਣੌਤੀ ਦਿੰਦਾ ਦਿਖਾਈ ਨਹੀਂ ਦਿੱਤਾ।
ਇੱਥੋਂ ਤੱਕ ਕਿ ਕਾਂਗਰਸ ਪਾਰਟੀ ਭਾਵੇਂ ਪੰਜਾਬ ਦੇ ਵਿੱਚ ਸਭ ਤੋਂ ਪੁਰਾਣੀ ਪਾਰਟੀ ਵੀ ਆ ਤੇ ਮੁੱਖ ਵਿਰੋਧੀ ਪਾਰਟੀ ਵੀ ਆ, ਉਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਵੀ ਸਰਕਾਰ ਨੂੰ ਜਿਵੇਂ ਘੇਰਨਾ ਚਾਹੀਦਾ ਉਸ ਤਰੀਕੇ ਦੇ ਨਾਲ ਨਹੀਂ ਘੇਰਦੇ। ਸਰਕਾਰ ਨਿਯੰਤਰ ਹੋ ਜਾਂਦੀ, ਕੋਈ ਉਸ ਦੇ ਉੱਤੇ ਪਾਬੰਦੀ ਨਾ ਲੱਗਦੀ, ਜੇਕਰ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਤੇ ਜਿਹੜੇ ਹੋਰ ਸਮਾਜਿਕ ਲੋਕ ਇਕੱਠੇ ਹੋ ਕੇ ਸਰਕਾਰ ਦੇ ਉੱਤੇ ਜਿਹੜੀ ਨਕੇਲ ਨਾ ਕੱਸਦੇ ਤਾਂ। ਇੱਥੋਂ ਤੱਕ ਕਿ ਜਿੰਨੀ ਵਾਰ ਵੀ ਸਰਕਾਰ ਨੂੰ ਬੈਕਫੁੱਟ ਤੇ ਲਿਆਂਦਾ, ਉਹ ਦੋਵੇਂ ਸਿਆਸੀ ਪਾਰਟੀਆਂ ਨੇ ਨਹੀਂ, ਉਹ ਕਿਸਾਨ ਯੂਨੀਅਨ ਜਾਂ ਫਿਰ ਸੋਸ਼ਲ ਮੀਡੀਆ ਦੀ ਵੇਵ ਨੇ ਪਿੱਛੇ ਧੱਕਿਆ। ਹੁਣ ਜਦੋਂ ਅਮਨ ਅਰੋੜਾ ਦਾ ਇਹ ਬਿਆਨ ਆਇਆ ਕਿ ਹੁਣ ਸਾਡਾ ਅਗਲਾ ਟਾਰਗੇਟ ਤਰਨਤਾਰਨ ਦੇ ਵਿੱਚ ਜਿਵੇਂ ਗੈਂਗਸਟਰਾਂ ਦੇ ਨਾਲ ਸੰਬੰਧ ਆ, ਅਸੀਂ ਸੁਖਬੀਰ ਬਾਦਲ ਨੂੰ ਅੰਦਰ ਕਰਾਂਗੇ, ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਦੇ ਵਿੱਚ ਹਲਚਲ ਹੈ। ਤੇ ਹੁਣ ਗਜਪਤ ਸਿੰਘ ਗਰੇਵਾਲ, ਵਿਕਰਮਜੀਤ ਸਿੰਘ ਮਜੀਠੇ ਦਾ ਨਜ਼ਦੀਕੀ ਰਿਸ਼ਤੇਦਾਰ, ਉਸਦੇ ਜਿਵੇਂ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋਏ ਆ, ਪੰਜਾਬ ਦੀ ਰਾਜਨੀਤੀ ਹੁਣ ਗਰਮ।